ਫਾਰਮਰ ਬੰਦੇ 1313 ਤੇ ਸਾਰੇ ਭਰਾਵਾਂ ਦਾ ਸਵਾਗਤ ਹੈ ਬਾਈ। ਤੇ ਅੱਜ ਗੱਲ ਕਰਨੀ ਆਪਾਂ ਵੀਡੀਓ ਦੇ ਵਿੱਚ ਪੈਸਟੀਸਾਈਡ ਜਾਂ ਰੇਹਾਂ ਸਪਰੇਆਂ ਬਾਰੇ। ਪਰ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਹੁਣ ਚਲੋ ਕਣਕ ਦਾ ਸੀਜ਼ਨ ਹੈ, ਕਣਕ ਬਾਰੇ ਆਪਾਂ ਤਕਰੀਬਨ ਸਾਰੀਆਂ ਵੀਡੀਓ ਪਾਈਆਂ ਵੀ ਆ। ਅੱਜ ਆਪਾਂ ਜਿਹੜੀ ਇੱਕ ਕਿਸਾਨਾਂ ਨੂੰ ਪ੍ਰੋਪੋਗੰਡੇ ਦੇ ਤਹਿਤ ਬਦਨਾਮ ਕਰਿਆ ਜਾਂਦਾ, ਉਹਦੇ ਬਾਰੇ ਗੱਲ ਕਰਨੀ ਹੈ, ਜਿਹੜੀ ਪਿਛਲੇ ਦਿਨ ਇੱਕ ਵਰਲਡ ਲੈਬ ਦੀ ਰਿਪੋਰਟ ਜਾਰੀ ਹੋਈ ਆ, ਕਿਉਂਕਿ ਕਿਸਾਨਾਂ ਨੂੰ ਲੰਬੇ ਸਮੇਂ ਤੋਂ ਬਦਨਾਮ ਕਰਿਆ ਜਾ ਰਿਹਾ ਕਿ ਜਿਹੜਾ ਪੰਜਾਬ ਹੈ, ਪੰਜਾਬ ਸਭ ਤੋਂ ਵੱਧ ਜਿਹੜਾ ਪੈਸਟੀਸਾਈਡ ਆ ਫਸਲਾਂ ਦੇ ਵਿੱਚ ਵਰਤਦਾ, ਜਿਹਦੇ ਕਰਕੇ ਜਿਹੜੀਆਂ ਪੰਜਾਬ ਦੀਆਂ ਫਸਲਾਂ, ਪੰਜਾਬ ਦਾ ਅੰਨ ਆ, ਉਹਦੇ ਵਿੱਚ ਸਭ ਤੋਂ ਵੱਧ ਮਾਤਰਾ ਜ਼ਹਿਰਾਂ ਦੀ ਪਾਈ ਜਾਂਦੀ ਆ। ਪਰ ਹੁਣ ਇਹਦੇ ਉਲਟ ਇੱਕ ਬਾਈ ਮਤਲਬ ਕਿ ਵਰਲਡ ਲੈਬ ਜਿਹੜੀ ਉਹਦੀ ਰਿਪੋਰਟ ਜਾਰੀ ਹੋਈ ਆ ਕਿ ਜਿਹੜਾ ਇੰਡੀਅਨ ਚੌਲ ਆ, ਬੇਸ਼ੱਕ ਸੀਜ਼ਨ ਕਣਕ ਦਾ, ਪਰ ਗੱਲ ਚੌਲ ਬਾਰੇ ਵੀ ਕਰਨੀ ਅੱਜ ਆਪਾਂ। ਜਿਹੜਾ ਇੰਡੀਅਨ ਚੌਲ ਹੈ, ਉਹਨੂੰ ਬਾਈ ਸਭ ਤੋਂ ਵੱਧ ਸੇਫ ਅਤੇ ਭਰਪੂਰ ਮਾਤਰਾ ਵਿੱਚ ਜਿਹੜੇ ਉਹਦੇ ਵਿੱਚ ਤੱਤ ਪਾਏ ਗਏ ਆ, ਏ ਗ੍ਰੇਡ ਉਹਨੂੰ ਮਿਲਿਆ ਇੰਡੀਅਨ ਚੌਲ ਨੂੰ। ਇੰਡੀਆ ਦਾ ਚੌਲ ਸਭ ਤੋਂ ਉੱਪਰ ਮੰਨਿਆ ਗਿਆ ਤੇ ਇੰਡੀਆ ਦੇ ਚੌਲ ਦੀ ਜਿਹੜੀ ਮੰਗ ਹੈ ਵਰਲਡ ਵਾਈਡ ਵਧੀ ਆ, ਠੀਕ ਆ। ਤੇ ਹੁਣ ਇਹ ਰਿਪੋਰਟ ਤੇ ਹੁਣ ਤੁਸੀਂ ਦੇਖ ਲਓ ਵੀ ਸਿਰਫ ਇੱਕ ਪ੍ਰੋਪੋਗੰਡੇ ਤਹਿਤ ਜਿਹੜਾ ਕਿਸਾਨ ਨੂੰ ਬਦਨਾਮ ਕਰਿਆ ਜਾ ਰਿਹਾ ਕਿ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਸਭ ਤੋਂ ਵੱਧ ਆਪਣੀ ਫਸਲਾਂ ਦੇ ਵਿੱਚ ਜ਼ਹਿਰਾਂ ਵਰਤਦਾ। ਇਹਦੇ ਪਿੱਛੇ ਬਾਈ ਮੁੱਖ ਕਾਰਨ ਇਹ ਹੈ ਕਿ ਪੰਜਾਬ ਦੀ ਖੇਤੀ ਨੂੰ ਬਦਨਾਮ ਕਰਨਾ, ਪੰਜਾਬ ਦਾ ਜਿਹੜਾ ਕਿਸਾਨ ਆ ਉਹਨੂੰ ਬਦਨਾਮ ਕਰਨਾ ਤੇ ਬਦਨਾਮ ਕਰਕੇ ਇੱਕ ਤਬਕੇ ਨੂੰ ਕਿਸਾਨ ਦੇ ਖਿਲਾਫ ਕਰਨਾ। ਕਿਉਂਕਿ ਜੇ ਪੰਜਾਬ ਦੇ ਕਿਸਾਨ ਨੂੰ ਬਦਨਾਮ ਨਹੀਂ ਕਰਾਂਗੇ ਤਾਂ ਪੰਜਾਬ ਦੀ, ਆਪਣੀ ਇੰਡੀਆ ਦੀ ਜਿਹੜੀ ਪਬਲਿਕ ਹੈ, ਉਹ ਕਿਸਾਨ ਦੇ ਖਿਲਾਫ ਕਿੱਦਾਂ ਹੋਊਗੀ? ਦੇਖੋ, ਅੰਦੋਲਨ ਵੇਲੇ ਬੜਾ ਕਿਸਾਨਾਂ ਨੂੰ ਭੰਡਿਆ ਵੀ ਇਹ ਇੱਦਾਂ ਕਰਦੇ ਆ, ਉੱਦਾਂ ਕਰਦੇ ਆ, ਹੈ ਨਾ। ਹੁਣ ਆਹ ਲੰਬੇ ਸਮੇਂ ਤੋਂ ਇੱਕ ਬਹੁਤ ਵੱਡੇ ਪ੍ਰੋਪੋਗੰਡੇ ਤਹਿਤ ਕਿਸਾਨਾਂ ਨੂੰ ਜਿਹੜਾ ਬਦਨਾਮ ਕਰਿਆ ਜਾ ਰਿਹਾ ਵੀ ਕਿਸਾਨ ਸਭ ਤੋਂ ਵੱਧ ਜ਼ਹਿਰਾਂ ਵਰਤਦੇ ਆ। ਜੇ ਕਿਸਾਨ ਸਭ ਤੋਂ ਵੱਧ ਜ਼ਹਿਰਾਂ ਵਰਤਦਾ ਹੁੰਦਾ ਤਾਂ ਬਾਈ ਜਿਹੜੀ ਵਰਲਡ ਲੈਬ ਆ, ਉਹਦੇ ਵਿੱਚ ਜਿਹੜਾ ਪੰਜਾਬ ਦਾ ਜਾਂ ਇੰਡੀਆ ਦਾ ਚੌਲ ਹੈ, ਉਹ ਕਿੱਦਾਂ ਇੱਕ ਨੰਬਰ 'ਤੇ ਆਉਂਦਾ ਜਾਂ ਉਹਦੀ ਮੰਗ ਕਿੱਦਾਂ ਵੱਧਦੀ? ਤੇ ਉਹ ਤਾਂ ਕੋਈ ਪਾਗਲ ਨਹੀਂ, ਉੱਥੇ ਤਾਂ ਬਾਈ ਕੋਈ ਰਿਸ਼ਵਤ ਨਹੀਂ ਚੱਲਦੀ, ਬੇਸ਼ੱਕ ਆਪਣੇ ਦੇਸ਼ ਦੇ ਵਿੱਚ ਚਲੋ ਚੱਲਦੀ ਆ। ਉੱਥੇ ਤਾਂ ਕਿਸੇ ਨੇ ਨਹੀਂ ਕਿਹਾ ਵੀ ਪੰਜਾਬ ਦੇ ਚੌਲ ਨੂੰ ਤੁਸੀਂ ਮਤਲਬ ਕਿ ਮਾੜਾ ਕਹੋ ਜਾਂ ਚੰਗਾ ਕਹੋ। ਜੋ ਰਿਪੋਰਟ ਆਈ ਹੈ ਉਹਦੇ ਤਹਿਤ ਉਹਨਾਂ ਨੇ ਚੰਗਾ ਕਿਹਾ ਵੀ ਇੰਡੀਆ ਦਾ ਚੌਲ ਜਿਹੜਾ ਉਹ ਬੈਸਟ ਹੈ। ਬੈਸਟ ਜੇ ਇੰਨੀਆਂ ਜ਼ਹਿਰਾਂ ਪੰਜਾਬ ਦਾ ਕਿਸਾਨ ਜਾਂ ਇੰਡੀਆ ਦਾ ਕਿਸਾਨ ਵਰਤਦਾ ਹੁੰਦਾ ਤਾਂ ਫਿਰ ਉਹ ਬੈਸਟ ਕਿੱਦਾਂ ਹੋ ਜਾਂਦਾ? ਫਿਰ ਇੱਥੋਂ ਪਤਾ ਲੱਗਦਾ ਕਿ ਬਾਈ ਇਹ ਸਰਕਾਰਾਂ ਦੀਆਂ ਕਿੰਨੀਆਂ ਵੱਡੀਆਂ ਚਾਲਾਂ ਜਿਹੜੀਆਂ ਖੇਤੀ ਦੇ ਖਿਲਾਫ ਜਿਹੜੀਆਂ ਚੱਲੀਆਂ ਜਾ ਰਹੀਆਂ, ਠੀਕ ਆ। ਇੱਦਾਂ ਹੀ ਹੁਣ ਜਿਹੜਾ ਧੂਏ ਦਾ ਮੁੱਦਾ, ਇਹ ਵੀ ਇੱਕ ਜਾਣਬੁੱਝ ਕੇ ਮੁੱਦਾ ਬਣਾਇਆ ਇਹਨਾਂ ਨੇ ਵੀ ਪਰਾਲੀ ਦੇ ਧੂਏ ਤੋਂ ਜਿਹੜੇ ਸਾਹ ਵਾਲੇ ਮਰੀਜ਼ਾਂ ਨੂੰ ਪ੍ਰੋਬਲਮ ਹੁੰਦੀ ਹੈ, ਇਹ ਬਿਮਾਰੀਆਂ ਹੁੰਦੀਆਂ, ਕਿਉਂਕਿ ਬਾਈ ਇਹਨਾਂ ਨੇ ਆਪਣੇ ਸੰਦ ਸੰਦੌੜ, ਸੁਪਰ ਸੀਡਰ ਵਗੈਰਾ, ਇਹ ਵੱਡੀਆਂ ਫਰਮਾਂ ਆਪਣਾ ਲੋਹਾ, ਮੰਨ ਲਓ ਵੀ ਸੁਪਰ ਸੀਡਰ ਕੋਈ ਛੋਟੀ ਫਰਮ ਬਣਾਉਂਦੀ ਹੈ, ਲੋਕਲ ਮਿਸਤਰੀ ਬਣਾਉਂਦੇ ਆ, ਪਰ ਬਾਈ ਲੋਹਾ ਦਾ ਜਿਹੜਾ ਜਿੱਦਾਂ ਵੱਡੇ ਪਲਾਂਟ ਆ ਲੋਹੇ ਦੇ, ਉਹ ਤਾਂ ਵੱਡੀਆਂ ਫਰਮਾਂ ਦੇ ਅਤੇ ਉਹਨਾਂ ਦੇ ਹੱਥ ਆ ਜਿਹੜੇ ਉਹ ਸਰਕਾਰਾਂ ਨਾਲ ਮਿਲੇ ਵੇ, ਉਹਨਾਂ ਨੇ ਆਪਣੀ ਪ੍ਰੋਡਕਸ਼ਨ ਵਧਾਉਣੀ, ਆਪਣੀ ਸੇਲ ਵਧਾਉਣੀ ਆ, ਉਹਦੇ ਪਿੱਛੇ ਸਿਰਫ ਕਿਸਾਨ ਨੂੰ ਬਦਨਾਮ ਕਰਕੇ ਹੀ ਇਹ ਲਾਹਾ ਖੱਟਿਆ ਜਾ ਸਕਦਾ। ਸੋ ਇਹ ਕਿਸਾਨ ਨੂੰ ਬਦਨਾਮ ਕਰਕੇ ਜਿਹੜਾ ਲਾਹਾ ਖੱਟ ਵੀ ਰਹੇ ਆ।
ਤੇ ਬਾਕੀ ਬਾਈ ਜਿਹੜੀ ਪਬਲਿਕ ਆ, ਇਹ ਸੋਸ਼ਲ ਮੀਡੀਆ ਦਾ ਯੁੱਗ ਹੈ, ਇਹਦੇ ਵਿੱਚ ਬਹੁਤ ਚੀਜ਼ਾਂ ਆਪਾਂ ਨੂੰ ਬਾਈ ਚੰਗੀਆਂ ਵੀ ਮਿਲ ਜਾਂਦੀਆਂ, ਬਹੁਤ ਮਾੜੀਆਂ ਵੀ ਸੁਣਨ ਨੂੰ ਮਿਲ ਜਾਂਦੀਆਂ। ਉਹ ਆਪਣੇ ਦਿਮਾਗ 'ਤੇ ਡਿਪੈਂਡ ਕਰਦਾ ਹੁੰਦਾ ਵੀ ਆਪਾਂ ਕਿਹੜੀ ਚੀਜ਼ ਨੂੰ ਸਮਝ ਸਕਦੇ ਹਾਂ, ਕਿਹੜੀ ਨੂੰ ਨਹੀਂ ਸਮਝ ਸਕਦੇ। ਇੱਦਾਂ ਹੀ ਹੁਣ ਜਿਹੜਾ ਪ੍ਰੋਪੋਗੰਡਾ ਇੱਕ ਸਭ ਤੋਂ ਵੱਡਾ ਚੱਲ ਰਿਹਾ, ਉਹ ਚੱਲ ਰਿਹਾ ਪਾਣੀਆਂ ਦਾ। ਉਹਦੇ ਵਿੱਚ ਸਾਡੇ ਪੰਜਾਬ ਦੇ ਬਹੁਤ ਬੰਦੇ ਇਨਵੋਲਵ ਆ, ਜਿਹੜੇ ਹਰ ਵੇਲੇ ਮੁੱਦਾ ਚੱਕ ਕੇ ਰੱਖਦੇ ਆ ਕਿ ਪੰਜਾਬ ਦੇ ਕਿਸਾਨਾਂ ਨੇ ਆ ਜਿਹੜਾ ਪਾਣੀ ਮੁਕਾ ਦੇਣਾ। ਦੇਖੋ, ਸਭ ਤੋਂ ਕੁਦਰਤੀ ਸਰੋਤਾਂ ਵਿੱਚ ਸਭ ਤੋਂ ਵੱਡਾ ਸਰੋਤ ਆ ਉਹ ਜਿਹੜਾ ਪਾਣੀ ਦਾ। 71% ਪਾਣੀ ਅਤੇ 29% ਜਿਹੜੀ ਧਰਤੀ ਆ, ਠੀਕ ਆ। ਸ਼ੁਰੂ ਤੋਂ ਲੈ ਕੇ ਹਰ ਬੱਚੇ ਨੇ ਵਿਗਿਆਨ ਦੇ ਵਿੱਚ ਇਹ ਚੀਜ਼ ਪੜ੍ਹੀ ਹੈ। ਇਹ ਹੁਣ ਹੀ ਐਡਾ ਵੱਡਾ ਪ੍ਰੋਪੋਗੰਡਾ ਕਿਉਂ ਫੈਲਾਇਆ ਜਾ ਰਿਹਾ? ਕਿਉਂਕਿ ਇਹਦੇ ਪਿੱਛੇ ਜਿਹੜਾ ਮੇਨ ਮਕਸਦ ਆ ਉਹ ਕਿਸਾਨ ਨੂੰ ਬਦਨਾਮ ਕਰਨਾ, ਕਿਸਾਨ ਨੂੰ ਬਦਨਾਮ ਕਰਕੇ ਖੇਤੀ ਨੂੰ ਬਦਨਾਮ ਕਰਨਾ। ਕਿ ਬਈ ਖੇਤੀ ਬਦਨਾਮ ਇਸ ਕਰਕੇ ਕਰਨੀ ਹੈ ਕਿਉਂਕਿ ਜਿਹੜਾ ਪੰਜਾਬ ਦਾ ਕਿਸਾਨ ਹੈ ਜਾਂ ਇੰਡੀਆ ਦਾ ਕਿਸਾਨ ਆ, ਉਹਨੂੰ ਇਹ ਉਸੇ ਲੈਵਲ 'ਚ ਰੱਖਣਾ ਚਾਹੁੰਦੇ ਆ ਕਿ ਪਾਟੇ ਕੱਪੜੇ, ਟੁੱਟੀਆਂ ਜੁੱਤੀਆਂ 'ਚ ਕਿਸਾਨ ਰਹੇ, ਕਿਸਾਨ ਕੋਈ ਪ੍ਰੋਫਿਟ ਖੱਟ ਕੇ ਲਾਹਾ ਨਾ ਲੈ ਸਕੇ, ਆਪਣੀ ਜ਼ਿੰਦਗੀ ਨਾ ਸੁਧਾਰ ਸਕੇ। ਇਹਦੇ ਵਿੱਚ ਬਾਈ ਬਹੁਤ ਸੋਸ਼ਲ ਮੀਡੀਆ 'ਤੇ ਜਿਹੜੇ ਲਗਾਤਾਰ ਕੰਮ ਕਰ ਰਹੇ ਆ ਬੰਦੇ, ਆਪਣੇ ਪੰਜਾਬ 'ਚ ਵੀ ਬਹੁਤ ਆ, ਉਹਨਾਂ ਨੂੰ ਲਗਾਤਾਰ ਇਹ ਚਾਰਾ ਪਾਉਂਦੇ ਆ ਰਹੇ ਆ ਵੀ ਤੁਸੀਂ ਇੱਦਾਂ ਦੇ ਮੁੱਦੇ ਆ ਜਿਹੜੇ ਉਹ ਫੈਲਾਓ। ਕੋਈ ਬੰਦਾ ਹੁਣ ਦੇਖੋ ਸਪਰੇਆਂ ਬਾਰੇ ਉੱਠ ਕੇ ਗੱਲਾਂ ਕਰੂਗਾ ਵੀ ਪੰਜਾਬ 'ਚ ਕਿਸਾਨ ਹੱਦ ਤੋਂ ਵੱਧ ਜ਼ਹਿਰਾਂ ਵਰਤਦੇ ਆ, ਇਹਨਾਂ ਨੇ ਮਾਰ ਦੇਣਾ, ਕੈਂਸਰ ਕਰ ਦੇਣਾ, ਉਹ ਕਰ ਦੇਣਾ, ਬਿਮਾਰੀਆਂ ਫੈਲਦੀਆਂ। ਇਸ ਚੀਜ਼ ਦਾ ਬਾਈ ਹੁਣ ਜਿਹੜੀ ਰਿਪੋਰਟ ਆਈ ਹੈ, ਉਹਨੇ ਇੱਕ ਵੱਡਾ ਖੁਲਾਸਾ ਕਰਤਾ ਕਿ ਜਿਹੜਾ ਪੰਜਾਬ ਦਾ ਚੌਲ ਆ ਸਭ ਤੋਂ ਸੇਫ ਹੈ। ਕਣਕ ਦੀ ਵੀ ਚਾਹੇ ਵਰਲਡ ਲੈਵਲ 'ਤੇ ਬਾਈ ਇਹ ਆਪਣੀ ਲੈਬ ਟੈਸਟ ਕਰਾ ਲੈਣ, ਉਹਦੇ ਵਿੱਚ ਵੀ ਇੰਨੇ ਜ਼ਹਿਰਾਂ, ਕਿਉਂਕਿ ਕਿਸਾਨ ਐਡਾ ਕੋਈ ਪਾਗਲ ਨਹੀਂ ਹੈਗਾ ਵੀ ਬੇਫਜ਼ੂਲ ਜ਼ਹਿਰਾਂ ਆਪਣੇ ਖੇਤ ਦੇ ਵਿੱਚ ਵਰਤੂਗਾ। ਕਿਸਾਨ ਨੂੰ ਆਪਣੀ ਜੇਬ ਵੀ ਦਿਖਦੀ ਹੈ। ਜ਼ਹਿਰਾਂ ਕੋਈ ਫ੍ਰੀ ਨਹੀਂ ਮਿਲਦੀਆਂ ਜਾਂ ਸਪਰੇਆਂ ਕੋਈ ਫ੍ਰੀ ਨਹੀਂ ਆਉਂਦੀਆਂ ਹੈਗੀਆਂ, ਲੋੜ ਅਨੁਸਾਰ ਹੀ ਜਿਹੜੀ ਚੀਜ਼ ਬੰਦਾ ਵਰਤਦਾ, ਠੀਕ ਆ। ਤੇ ਬਾਕੀ ਜਿਹੜਾ ਪਾਣੀ ਵਾਲਾ ਮੁੱਦਾ, ਪਾਣੀ ਕੁਦਰਤੀ ਸਰੋਤ ਆ, ਜਿੱਦਾਂ ਬਾਈ ਤੁਹਾਨੂੰ ਦੱਸਿਆ ਵੀ 71% ਪਾਣੀ ਤੇ 29% ਧਰਤੀ ਤੇ ਸਭ ਤੋਂ ਵੱਡਾ ਕੁਦਰਤੀ ਸਰੋਤ ਹੈ, ਠੀਕ ਹੈ। ਇਹ ਕਿੱਦਾਂ ਖਤਮ ਹੋ ਜਾਊਗਾ? ਇਹ ਸਾਰੇ ਬੰਦਿਆਂ ਦੀ ਮੂਰਖਤਾ ਹੈ। ਪਾਣੀ ਬਾਈ ਕਦੇ ਨਹੀਂ ਖਤਮ ਹੋ ਸਕਦਾ, ਠੀਕ ਹੈ। ਜਿੰਨਾ ਪਾਣੀ ਕੱਢਦੇ ਆ ਉਹਦੇ ਵਿੱਚੋਂ 50-60% ਪਾਣੀ ਮੁੜ ਕੇ ਫਿਰ ਧਰਤੀ ਵਿੱਚ ਚਲੇ ਜਾਂਦਾ। ਇਹ ਬਹੁਤ ਘੱਟ ਲੋਕਾਂ ਨੂੰ ਪਤਾ। ਇਹ ਨਹੀਂ ਹੈਗਾ ਵੀ ਜੇ ਆਪਾਂ ਲੱਖ ਲੀਟਰ ਪਾਣੀ ਬਾਹਰ ਕੱਢਿਆ ਤੇ ਲੱਖਾਂ ਲੀਟਰ ਪਾਣੀ ਫਿਰ ਮੁੜ ਕੇ ਧਰਤੀ 'ਚ ਨਹੀਂ ਜਾਣਾ ਹੈਗਾ, ਉਹ ਦੁਬਾਰਾ ਫਿਰ ਧਰਤੀ ਦੇ ਵਿੱਚ ਚਲੇ ਜਾਂਦਾ। ਇਹ ਸਿਰਫ ਮੁੱਦਾ ਬਣਾਇਆ ਵਾ ਕਿਸਾਨਾਂ ਨੂੰ ਬਦਨਾਮ ਕਰਨਾ, ਸਿਰਫ ਕਿਸਾਨ ਹੀ ਜਿਹੜਾ ਪਾਣੀ ਨੂੰ ਬਰਬਾਦ ਕਰ ਰਿਹਾ, ਕਿਸਾਨ ਨੇ ਐਂ ਕਰ ਦੇਣਾ, ਉਹ ਕਰ ਦੇਣਾ। ਹੁਣ ਤਕਰੀਬਨ ਮੈਂ ਆਪਣੇ ਏਰੀਏ ਦੀ ਗੱਲ ਕਰ ਲੈਂਦਾ, ਸਿੱਧਾ ਸਾਦਾ ਜਿਹਾ ਇੱਕ ਹਿਸਾਬ ਆ। ਜਦੋਂ ਛੋਟੇ ਹੁੰਦੇ ਸੀ ਆਪਣੀ, ਮੇਰੀ ਉਮਰ ਹੁਣ 31 ਕੁ ਸਾਲ ਦੀ ਹੈ, ਠੀਕ ਹੈ, 31 ਸਾਲ ਦੀ ਉਮਰ ਹੈ। ਜਦੋਂ ਆਪਾਂ ਛੋਟੇ ਹੁੰਦੇ ਸੀ, ਸਾਡੇ ਮਤਲਬ ਕਿ ਉਦੋਂ ਉਮਰ ਹੋਣੀ ਹੈ 12-13 ਸਾਲ ਦੀ, ਤੇ 80 ਕੁ ਫੁੱਟ 'ਤੇ ਪਾਣੀ, 80-85 ਫੁੱਟ 'ਤੇ ਪਾਣੀ ਤਾ, ਠੀਕ ਆ। ਹੁਣ 31 ਚੋਂ ਜੇ ਆਪਾਂ 12 ਮਾਈਨਸ ਕਰ ਲਈਏ ਤਾਂ 19 ਕੁ ਸਾਲ ਆ ਜਿਹੜੇ ਉਹ ਰਹਿ ਜਾਂਦੇ ਆ। 19 ਸਾਲ ਦੇ ਵਿੱਚ ਹੁਣ ਸਾਡੇ ਪਾਣੀ ਦਾ ਜਿਹੜਾ ਲੈਵਲ ਹੈ 105 ਫੁੱਟ ਆ, ਠੀਕ ਆ। ਹੁਣ 85 ਫੁੱਟ ਤੇ 15 ਫੁੱਟ ਉਹ ਲਾ ਲਓ ਤੇ 5 ਫੁੱਟ, 20 ਫੁੱਟ ਜਿਹੜਾ ਲੈਵਲ ਆ ਉਹ 19-20 ਸਾਲ ਵਿੱਚ ਥੱਲੇ ਗਿਆ, ਠੀਕ ਆ। ਵੀ ਮੰਨ ਕੇ ਚਲੋ ਵੀ ਇੱਕ ਸਾਲ ਵਿੱਚ 1 ਫੁੱਟ ਘਟਿਆ। ਤੇ ਸਾਡੇ ਜਿਹੜੇ ਪਿੰਡ ਟਾਂਕੀ ਦੀ ਮੋਟਰ ਆ, ਸਾਡੇ ਮੋਟਰਾਂ ਜਿਹੜੀਆਂ ਖੇਤਾਂ ਦੀਆਂ ਮੋਟਰਾਂ, ਉਹ 120, 125, 130 'ਤੇ ਚੱਲਦੀਆਂ, ਤੇ ਜਿਹੜੀ ਪਿੰਡ ਸਰਕਾਰੀ ਟੈਂਕੀ ਦੀ ਮੋਟਰ ਉਹ 450 ਫੁੱਟ 'ਤੇ ਚੱਲਦੀ ਆ। ਜੇ ਆਪਾਂ ਸਿੱਧਾ ਸਾਦਾ ਲਾਈਏ ਵੀ ਉਹ 300-325 ਫੁੱਟ ਖੇਤਾਂ ਵਾਲੀਆਂ ਮੋਟਰਾਂ ਨਾਲੋਂ ਥੱਲੇ ਚੱਲ ਰਹੀ ਆ, ਵੀ 325 ਫੁੱਟ ਹਲੇ ਲੈਵਲ ਹੈਗਾ। ਜੇ 1 ਫੁੱਟ ਘਟਣ ਨੂੰ ਸਾਲ ਲੱਗਿਆ ਹੁਣ ਤੱਕ, ਜਿਹੜਾ ਆਪਣੀ ਉਮਰ ਦੇ ਹਿਸਾਬ ਨਾਲ 1 ਫੁੱਟ ਜਿਹੜਾ ਲੈਵਲ ਆ ਇੱਕ ਸਾਲ ਦੇ ਵਿੱਚ ਘਟਿਆ, ਤਾਂ 325 ਫੁੱਟ ਲੈਵਲ ਘਟਣ ਦੇ ਵਿੱਚ 325 ਸਾਲ ਲੱਗੂਗਾ, ਠੀਕ ਹੈ। ਤੇ ਉਹਦੇ ਵਿੱਚ ਐ ਵੀ ਲੈਵਲ ਕਦੇ ਅੱਪ ਵੀ ਆ ਜਾਂਦਾ, ਕਦੇ ਹਲਕਾ ਫੁਲਕਾ ਥੱਲੇ ਵੀ ਚਲੇ ਜਾਂਦਾ। ਇਹ ਬਾਈ ਸਭ ਤੋਂ ਵੱਡਾ ਮਤਲਬ ਕਿ ਪ੍ਰੋਪੋਗੰਡਾ ਵੀ ਜਿਹੜਾ ਕਿਸਾਨ ਹੈ ਪਾਣੀ ਮੁਕਾ ਦੂਗਾ। ਪਾਣੀ ਉਹ ਏਰੀਆ ਵਿੱਚ ਆ ਜਿੱਥੇ ਜਿਹੜੇ ਕਈ ਪਿੰਡ ਇਹੋ ਜਿਹੇ ਵੀ ਹੈਗੇ ਆ ਜਿੱਥੇ ਕਿਸਾਨਾਂ ਨੇ ਦੋ ਦੋ ਬੋਰ ਕਰਾਏ ਹੋਏ ਆ। ਕਈ ਵਾਰ ਜਿਹੜਾ ਪਾਣੀ ਹੈ 150 ਫੁੱਟ ਤੇ ਵੀ ਆ ਜਾਂਦਾ, ਪੱਤਣ ਆ ਜਿਹੜਾ ਉੱਥੇ ਪਾਣੀ ਚੜ੍ਹ ਜਾਂਦਾ ਬਰਸਾਤਾਂ ਦੇ ਦਿਨਾਂ ਵਿੱਚ, ਉਹਨਾਂ ਨੂੰ ਮੋਟਰ ਕੱਢ ਕੇ 150 ਫੁੱਟ ਵਾਲੇ ਬੋਰ ਵਿੱਚ ਪਾਉਣੀ ਪੈਂਦੀ ਹੈ। ਤੇ ਉਹ ਤੋਂ ਬਾਅਦ ਜਦੋਂ ਬਰਸਾਤਾਂ ਨਿਕਲ ਜਾਂਦੀਆਂ, ਉਹ ਤੋਂ ਬਾਅਦ ਜਿਹੜੀ ਮੋਟਰ ਫਿਰ 350 ਫੁੱਟ ਤੇ ਪਾਉਣੀ ਪੈਂਦੀ ਹੈ। ਇਹੋ ਜਿਹੇ ਪਿੰਡ ਵੀ ਹੈਗੇ ਆ ਬਾਈ। ਇਹ ਪੱਤਣਾਂ ਦਾ ਪੰਜਾਬ ਵਿੱਚ ਅਲੱਗ-ਅਲੱਗ ਪੱਤਣਾਂ ਤੇ ਅਲੱਗ-ਅਲੱਗ ਏਰੀਆ ਦੇ ਹਿਸਾਬ ਨਾਲ ਪਾਣੀ ਹੈ। ਤੇ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਗੱਲ ਕਰਦੇ ਕਿ ਬੰਦੇ ਪੰਜਾਬ ਨੂੰ ਇੱਕੋ ਤੱਕੜੀ 'ਚ ਤੋਲੀ ਜਾਂਦੇ ਵੀ ਸਾਰੇ ਪੰਜਾਬ 'ਚ ਇੱਕੋ ਜਿਹਾ ਸਿਸਟਮ ਹੈ। ਸਾਰੇ ਪੰਜਾਬ ਵਿੱਚ ਬਾਈ ਇੱਕੋ ਜਿਹਾ ਸਿਸਟਮ ਨਹੀਂ, ਇੱਕੋ ਜਿਹਾ ਪਾਣੀ ਨਹੀਂ ਹੈਗਾ, ਬਹੁਤ ਕੁਛ ਆ ਪੰਜਾਬ ਦੇ ਵਿੱਚ ਹੀ। ਸੋ ਇਹ ਸਿਰਫ ਬਦਨਾਮ ਕਰਨ ਦੀਆਂ ਚਾਲਾਂ। ਬਾਕੀ ਕਈ ਬੰਦਿਆਂ ਨੂੰ ਵੀਡੀਓ ਦੇ ਵਿੱਚ ਮਿਰਚਾਂ ਵੀ ਲੱਗਣਗੇ ਵੀ ਇਹ ਬੰਦਾ ਮਤਲਬ ਕਿ ਸੱਚ ਜਾਂ ਉਲਟ ਕਾਹਤੇ ਬੋਲਦਾ। ਦੇਖੋ ਬਾਈ, ਆਪਾਂ ਜਿਹੜੀ ਗੱਲ ਸਿੱਧੀ ਸਾਦੀ ਸੱਚੀ ਹੁੰਦੀ ਆ, ਆਪਾਂ ਉਹ ਬੋਲਣੀ ਹੁੰਦੀ ਆ, ਠੀਕ ਆ। ਜਿਹੜੇ ਬੰਦੇ ਨੂੰ ਵੀਡੀਓ ਬੁਰੀ ਲੱਗਦੀ ਆ, ਬੇਸ਼ੱਕ ਨਾ ਦੇਖਿਆ ਕਰੋ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ। Thank you.